ਮਕੇਰੀਆ ਦੇ ਕਸਵਾ ਪੰਘਾਲਾ ਚ ਪਹਿਲੇ ਓਪਨ ਬੈਡਮਿੰਟਨ ਟੂਰਨਾਮੈਂਟ ਦੀ ਅੱਜ ਤੋਂ ਹੋਈ ਸ਼ੁਰੂਆਤ मेरा नाम मानवी है बहुत अच्छा टूर्नामेंट है यहाँ पे मुकेरिया में बंगाला में हो रहा है ऐसे के टूर्नामेंट और भी होने चाहिए यहाँ पे खाने का भी बहुत अच्छा इंतजाम है रेस्ट का भी अच्छा इंतजाम है मैचेस भी बड़े डिसिप्लिन के साथ हो रहे चाहोगे जो यहाँ पे खेलने आए जरूर खेलने आए यहाँ पे बहुत अच्छे टूर्नामेंट हो रहे सर मेरा नाम है मीना शर्मा ਮੈਂ ਹੁਸ਼ਾਰਪੂ ਤੋਂ ਆਏ ਆ ਤੇ ਸਰ ਇਹ ਜਿਹੜਾ ਟੂਰਨਾਮੈਂਟ ਹੋ ਰਿਹਾ ਬਹੁਤ ਹੀ ਅੱਛਾ ਹੋ ਰਿਹਾ ਹੈ ਔਰ ਜਿਹੜੀ ਇਹਨਾਂ ਦੀ ਫਸਿਲਿਟੀ ਹੈ ਬਹੁਤ ਹੀ ਅੱਛੀ ਹੋਈ ਨਹੀਂ ਇਹਨਾਂ ਨੇ ਜਿਹੜੀ ਜਿਹੜੀ ਹਰਪੀ ਸਿੰਘ ਨੇ ਸ਼ੁਰੂ ਕੀਤੀ ਹੈ ਇਹਨਾਂ ਨੇ ਬਹੁਤ ਅੱਛਾ ਕਰਕੇ ਸ਼ੁਰੂ ਕੀਤਾ ਹੈ ਇੱਕ ਬੱਚਿਆਂ ਨੂੰ ਬਹੁਤ ਮੋਟੀਵੇਟ ਮਿਲ ਰਿਹਾ ਬੇਟੀਆਂ ਔਰ ਬੇਟੀਆਂ ਨੂੰ ਦੋਨਾਂ ਨੂੰ ਹੀ ਅੱਗੇ ਵਧਣ ਦਾ ਮੌਕਾ ਮਿਲਦਾ ਹੈ ਇਦਾਂ ਦੇ ਟੂਰਨਾਮੈਂਟ ਸਾਡੇ ਪੰਜਾਬ ਤੋਂ ਸਾਡੇ ਜਿਹੜੇ ਛੋਟੇ-ਛੋਟੇ ਡਿਸਟ੍ਰਿਕਟਸ ਆ ਜੋ ਛੋਟੇ-ਛੋਟੇ ਆ ਗਏ ਆ ਉਹਨਾਂ ਦੇ ਵਿੱਚ ਜ਼ਰੂਰ ਹੋਣਾ ਚਾਹੀਦਾ ਹੈ ਅੱਜ ਪੁਰਾਣਾ ਭੰਗਾਲਾ ਦੇ ਵਿੱਚ ਭੇਲਾ ਸਪੋਰਟਸ ਕਲੱਬ ਵੱਲੋਂ ਇੱਕ ਨਾ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਆ ਇੱਥੇ ਇੰਡੋਰ ਸਟੇਡੀਅਮ ਖੋਲਿਆ ਗਿਆ ਆ ਉਹਦੇ ਵਿੱਚ ਇੰਡੋਰ ਦੇ ਵਿੱਚ ਬੱਚਿਆਂ ਨੂੰ ਗੇਮਾਂ ਕਰਾਈਆਂ ਜਾ ਰਹੀਆਂ ਤੇ ਮੈਂ ਸਮਝਦਾ ਕਿ ਇਹ ਇੱਕ ਬਹੁਤ ਵਧੀਆ ਉਪਰਾਲਾ ਹੈ ਮਕੇਰੀਆਂ ਹਲਕੇ ਦੇ ਵਿੱਚ ਇਹ ਪਹਿਲਾ ਸਪੋਰਟਸ ਸਟੇਡੀਅਮ ਇੰਡੋਰ ਸਟੇਡੀਅਮ ਹੈ ਜਿਹੜਾ ਇੱਕ ਇਹ ਖੋਲਿਆ ਗਿਆ ਹੈ ਇਹ ਮੈਂ ਇੱਕ ਬਹੁਤ ਸਲਾਘਾਯੋਗ ਕਦਮ ਮੈਨੂੰ ਬਹੁਤ ਵਧੀਆ ਲੱਗਿਆ ਕਿ ਇਹੋ ਜਿਹੀਆਂ ਐਕਟੀਵਿਟੀ ਜਿਹੜੀਆਂ ਉਹ ਸਾਰੇ ਇਲਾਕੇ ਦੇ ਵਿੱਚ ਵੱਖ-ਵੱਖ ਏਰੀਆ ਦੇ ਵਿੱਚ ਇਹਦੇ ਖੁੱਲਣੇ ਚਾਹੀਦੇ ਆ ਤਾ ਜੋ ਬੱਚਿਆਂ ਨੂੰ ਸਹੀ ਸਿਹਤ ਮਿਲ ਸਕੇ ਮੇਰਾ ਨਾਮ ਲਵਕੇਸ਼ ਸ਼ਰਮਾ ਜੀ ਔਰ ਮੈਂ ਇਸ ਵੇਲੇ ਬਹੁਤ ਹੀ ਵਧੀਆ ਉਪਰਾਲਾ ਸਮਝਦਾ ਜੀ ਔਰ ਇਹ ਕਿਸ ਤਰ੍ਹਾਂ ਦਾ ਉਪਰਾਲਾ ਕਿ ਜਿੱਥੇ ਜਿਹੜੇ ਬੱਚੇ ਆ ਉਹਨਾਂ ਨੂੰ ਇੱਕ ਬਹੁਤ ਵਧੀਆ ਕੰਪੀਟੀਸ਼ਨ ਹੈਲਦੀ ਕੰਪੀਟੀਸ਼ਨ ਮਿਲਦਾ ਤਾਂ ਕਿ ਉਹ ਲਾਈਫ ਦੇ ਵਿੱਚ ਹੋਰ ਜ਼ਿਆਦਾ ਅੱਗੇ ਵਧ ਸਕਦੇ ਆ ਔਰ ਇਸ ਗੇਮ ਦੇ ਪਤੀ ਹੋਰ ਜ਼ਿਆਦਾ ਅੱਗੇ ਨੂੰ ਜਾ ਸਕਦੇ ਆ ਜਿਵੇਂ ਕਿ ਅਸੀਂ ਦੇਖਦੇ ਆ ਕਿ ਬਾਕੀ ਗੇਮਾਂ ਇਸ ਤਰ੍ਹਾਂ ਬੈਡਮਿੰਟਨ ਨੂੰ ਥੋੜਾ ਜਿਹਾ ਘਟ ਉਤਸ਼ਾਹ ਪ੍ਰੋਤਸਾਹਨ ਮਿਲਿਆ ਇਸ ਕਰਕੇ ਜਿਹੜੇ ਇਸ ਤਾਂ ਦੇ ਟੂਰਨਾਮੈਂਟ ਹੁੰਦੇ ਰਹਿੰਦੇ ਨੇ ਮੇਰਾ ਲੱਗਦਾ ਕਿ ਸਾਡਾ ਜਿਹੜਾ ਦੇਸ਼ ਹੈ ਪੰਜਾਬ ਹੈ ਸਾਰੇ ਜਿਹੜਾ ਕੰਟਰੀ ਹੈ ਉਹ ਬੈਡਮਿੰਟਨ ਦੇ ਵਿੱਚ ਹੋਰ ਜ਼ਿਆਦਾ ਅੱਗੇ ਜਾ ਸਕਦੀ ਹੈ ਮੇਰਾ ਨਾਮ ਵਿਨੇਏ ਵਿਨੇਏ अरोड़ा ਟੂਰਨਾਮੈਂਟ ਕਰਾਇਆ ਜਾ ਰਿਹਾ ਕਿੰਨੇ ਦੇਖ ਦਿਓ ਟੂਰਨਾਮੈਂਟ ਸਰ ਇਹ ਸਾਡੇ ਇਲਾਕੇ ਲਈ ਤਾਂ ਬੜੀ ਵੱਡੀ ਗੱਲ ਹੈ ਆਪਾਂ ਹੁਸ਼ਿਆਰਪੁਰ ਤੋਂ ਆਏ ਆ ਆਪਾਂ ਇੱਥੇ ਆ ਕੇ ਦੇਖਿਆ ਕਿ ਬੜੀ ਦੂਰ ਦੂਰ ਤੋਂ ਬੱਚੇ ਆਏ ਹੋਏ ਆ ਪੰਜਾਬ ਦੇ ਅਲੱਗ-ਅਲੱਗ ਜ਼ਿਲ੍ਹਿਆਂ ਤੋਂ ਕੁਝ ਹਿਮਾਚਲ ਦੇ ਵੀ ਬੱਚੇ ਆਏ ਆ ਸਰ ਇੰਨੀ ਜਿਆਦਾ ਇੱਥੇ ਰੋਣਕ ਲੱਗੀ ਹੋਈ ਮਾਪਿਆਂ ਦਾ ਐਨਾ ਦੇਖੋ ਕਿੰਨੀ ਦੂਰੋਂ ਇਹ ਬੱਚਿਆਂ ਨੂੰ ਆਪਣੇ ਲੈ ਕੇ ਆਏ ਆ ਇਹਦਾ ਮਤਲਬ ਹੈ ਕਿ ਅੱਜ ਕੱਲ ਖੇਡਾਂ ਪ੍ਰਤੀ ਮਾਪੇ ਵੀ ਥੋੜੇ ਜਿਹਾ ਅਵੇਅਰ ਹੋ ਗਏ ਆ ਕਿ ਪੜ੍ਹਾਈ ਦੇ ਨਾਲ ਨਾਲ ਉਹਨਾਂ ਦੀ ਫਿਟਨੈਸ ਜ਼ਰੂਰੀ ਹੈ ਇਹ ਗੱਲ ਕਰੀ ਤਾਂ ਆਪਣਾ ਪਹਿਲਾ ਟੂਰਨਾਮੈਂਟ ਲੱਗਦਾ ਜਿਹੜਾ ਇਸ ਤਰ੍ਹਾਂ ਦੇ ਨਾਲ ਹੋਇਆ ਮੈਂ ਲੱਗੇ ਹਾਂਜੀ ਸਰ ਇਸ ਇਲਾਕੇ ਦੇ ਵਿੱਚ ਅਸੀਂ ਵੀ ਪਹਿਲੀ ਵਾਰ ਹੀ ਆਏ ਆ ਇਧਰ ਵਾਲੀ ਸਾਈਡ ਤੇ ਕਦੀ ਆਏ ਵੀ ਨਹੀਂ ਸੀਗੇ ਇਹ ਜਦੋਂ ਪਤਾ ਲੱਗਿਆ ਤਾਂ ਆ ਕੇ ਆਪਾਂ ਦੇਖਿਆ ਟੂਰਨਾਮੈਂਟ ਇਹਨਾਂ ਨੇ ਬਹੁਤ ਵਧੀਆ ਅਰੇਂਜ ਕੀਤਾ ਹੋਇਆ ਐਨਯਰ 올का ਨੇ ਕਰਵੰਸਰ ਸਾਰੇ ਵਧੀਆ ਨੇ ਸਵੇਰੇ ਆਂਦੇ ਸਾਰਿਆਂ ਲਈ ਇਹਨਾਂ ਨੇ ਰਫਰੈਸ਼ਮੈਂਟ ਰੱਖੀ ਹੋਈ ਸੀਗੀ ਦੁਪਹਿਰ ਨੂੰ ਵੀ ਹੁਣ ਚਾਹ ਲੰਚ ਦਾ ਅਰੇਂਜਮੈਂਟ ਹੈ ਪਾਣੀ ਵਗੈਰਾ ਸਾਰਾ ਵਧੀਆ ਅਰੇਂਜਮੈਂਟ ਕੋਈ ਏਦਾਂ ਦਾ ਹੋ ਨਹੀਂ ਹੈ ਬਾਹਰ ਅੰਦਰ ਬੱਚੇ ਲੱਗੇ ਹੋਏ ਐ ਜੋਰਾਂ ਤੇ ਮੇਰਾ ਇਹਨਾਂ ਨੂੰ ਇਹੀ ਹੈ ਕਿ ਏਦਾਂ ਦੇ ਟੂਰਨਾਮੈਂਟ ਹੀ ਅੱਗੇ ਵੀ ਕਰਵਾਂਦੇ ਰਹਿਣ ਕਿਉਂਕਿ ਇਹਨਾਂ ਨੇ ਕੋਈ ਆਪਣਾ ਫਾਇਦਾ ਬਿਨਾਂ ਦੇਖੇ ਜਿਹੜਾ ਬੱਚਿਆਂ ਦੇ ਲਈ ਸਮਾਜ ਦੇ ਲਈ ਇਹ ਕੰਮ ਕੀਤਾ ਵਾ ਕਾਬਿਲ-ਏ-ਤਰੀਫ ਹੈ ਤੇ ਅੱਧਾ ਦੀ ਐਕਟੀਵਿਟੀ ਲਗਾਤਾਰ ਕਰਾਂ ਤਾਂ ਕਿ ਸਾਡੇ ਜਿਹੜੀ ਆਨ ਵਾਲੀ ਜੰਗਰ ਜਨਰੇਸ਼ਨ ਹੈ ਉਹ ਐਡੇ ਖੇਡਾਂ ਦੇ ਵਿੱਚ ਆਪਣੀ ਰੁਚੀ ਦਿਖਾਉਂਦੇ ਹੋਏ ਹੋਰ ਤੋਂ ਹੋਰ ਪਾਰਟਿਸਪੇਟ ਕਰੇ ਤੇ ਆਪਣੀ ਫਿਟਨੈਸ ਬਣਾਈ ਰੱਖੇ ਮੇਰਾ ਨਾਮ ਹਰਪ੍ਰੀਤ ਸਿੰਘ ਪਹਿਲਾ ਅੱਜ ਇੱਥੇ ਇੱਕ ਯਾਦਗਾਰੀ ਟੂਰਨਾਮੈਂਟ ਦੀ ਓਪਨਿੰਗ ਹੈ ਸਰਦਾਰ ਫਗਤ ਸਿੰਘ ਸੈਣੀ ਮੈਮੋਰੀਅਲ ਟੂਰਨਾਮੈਂਟ ਜੋ ਕਿ 29 ਮਾਰਚ ਤੋਂ 31 ਮਾਰਚ ਤੱਕ ਕਰਵਾਇਆ ਜਾਏਗਾ ਇਸ ਦੇ ਵਿੱਚ ਮੁੱਖ ਮਹਿਮਾਨ ਮਾਰਕੀਟ ਕਮੇਟੀ ਚੇਅਰਮੈਨ ਉਹਨਾਂ ਨੇ ਇਹਦੀ ਓਪਨਿੰਗ ਕੀਤੀ ਹੈ ਇਸ ਤੋਂ ਇਲਾਵਾ ਸਾਰੇ ਆਏ ਹੋਏ ਮਹਿਮਾਨਾਂ ਦਾ ਧੰਨਵਾਦ ਕਰਦਾ ਹਾਂ ਬਾਕੀ ਇਸ ਵਿੱਚ ਆਪਣੇ ਪੰਜਾਬ ਦੇ ਇਲਾਵਾ ਸਾਡੇ ਹੋਰ ਨਾਲ ਦੇ ਸਟੇਟਸ ਤੋਂ ਵੀ ਪਲੇਅਰ ਪਾਰਟਿਸਪੇਟ ਕਰ ਰਹੇ ਹਨ